ਪਤਨੀਆਂ ਦੀ ਬੇਵਫਾਈ ਦਾ ਸ਼ਿਕਾਰ ਨੇ ਪਤੀ, ਖੁਦ ਜਹਾਜੇ ਚੜਾਉਣ ਤੋਂ ਬਾਅਦ ਰੋਂਦੇ ਨੇ ਪੰਜਾਬ 'ਚ ਪਤੀ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਬਹੁਤ ਸਾਰੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਕਿ ਕਿੰਨੀ ਚੰਗੀ ਆਸ ਲੈ ਕੇ ਮੈਂ ਆਪਣੀ ਪਤਨੀ ਨੂੰ ਬਾਹਰ ਭੇਜਿਆ ਸੀ ਕਿ ਤੂੰ ਬਾਹਰ ਜਾ ਕੇ ਬੱਚਿਆਂ ਦਾ ਤੇ ਮੇਰੇ ਪਰਿਵਾਰ ਦਾ ਭਵਿੱਖ ਜਿਹੜਾ ਹੈ ਉਹ ਉਜਵਲ ਕਰਨਾ ਹੈ। ਦਿਹਾੜੀਆਂ ਕਰ ਕਰਕੇ, ਮਜ਼ਦੂਰੀ ਕਰ ਕਰਕੇ, ਲੋਕਾਂ ਦੇ ਕੋਲੋਂ ਵਿਆਜੂ ਪੈਸੇ ਲੈ ਕੇ ਕਿਸੇ ਨਾ ਕਿਸੇ ਤਰ੍ਹਾਂ ਜੁਗਾੜ ਲਾ ਕੇ ਆਪਣੀ ਪਤਨੀ ਨੂੰ ਖੁਦ ਜਹਾਜੇ ਛੱਡ ਕੇ ਆਉਂਦੇ ਨੇ। ਔਰ ਜਦੋਂ ਮਹੀਨਾ ਦੋ ਮਹੀਨੇ ਫੋਨ ਤੇ ਰੋਜ਼ ਗੱਲਬਾਤ ਹੁੰਦੀ ਹੈ, ਬੱਚਿਆਂ ਦੇ ਨਾਲ ਵੀ ਗੱਲਬਾਤ ਹੁੰਦੀ ਹੈ, ਲੇਕਿਨ ਹੌਲੀ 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 ਉਹ ਗੱਲਬਾਤ ਹੋਣੀ ਘਟ ਜਾਂਦੀ ਹੈ। ਜਦੋਂ ਘਟ ਜਾਂਦੀ ਹੈ, ਉਧਰੋਂ ਘਟ ਜਾਂਦੀ ਹੈ ਪਤਨੀ ਵੱਲੋਂ, ਪਰ ਪਤੀ ਵੱਲੋਂ ਰੋਜ਼ ਫੋਨ ਕੀਤਾ ਜਾਂਦਾ ਹੈ, ਕਿਉਂਕਿ ਪਤਾ ਹੁੰਦਾ ਹੈ ਕਿ ਕਦੋਂ ਉਧਰ ਦਿਨ ਹੈ ਤੇ ਕਦੋਂ ਰਾਤ ਹੈ। ਰੋਜ਼ ਫੋਨ ਲਾਉਂਦਾ ਹੈ ਔਰ ਕਈ ਵਾਰੀ ਦਿਨ ਵਿੱਚ ਇੱਕ ਅੱਧੀ ਵਾਰੀ ਚੱਕ ਲੈਂਦੀ ਹੈ ਔਰ ਕਈ ਵਾਰ ਤਾਂ ਪੂਰਾ ਪੂਰਾ ਦਿਨ ਉਹ ਫੋਨ ਨਹੀਂ ਚੱਕਦੀ। ਦਿਨ ਗੁਜ਼ਰ ਜਾਂਦੇ ਨੇ, ਹਫ਼ਤੇ ਗੁਜ਼ਰ ਜਾਂਦੇ ਨੇ, ਮਹੀਨੇ ਗੁਜ਼ਰ ਜਾਂਦੇ ਨੇ ਔਰ ਹੌਲੀ ਹੌਲੀ ਪਤਾ ਲੱਗਦਾ ਹੈ ਕਿ ਉਸ ਮੇਰੀ ਵਾਈਫ ਨੇ, ਜਿਸ ਨੂੰ ਮੈਂ ਖੁਦ ਆਪਣੇ ਹੱਥੀਂ ਜਹਾਜ਼ੇ ਚੜਾ ਕੇ ਆਇਆ ਸੀਗਾ ਕਿ ਤੂੰ ਆਪ ਸੈੱਟ ਹੋ ਕੇ ਸਾਨੂੰ ਵੀ ਆਪਣੇ ਕੋਲ ਬੁਲਾ ਲਵੀਂ, ਪਤਾ ਲੱਗਦਾ ਹੈ ਕਿ ਉਹ ਤਾਂ ਉੱਥੇ ਕਿਸੇ ਲੜਕੇ ਦੇ ਨਾਲ ਆਪਣੀ ਸੈਟਿੰਗ ਕਰ ਬੈਠੀ ਹੈ ਔਰ ਉਹ ਹੁਣ ਉਸ ਦੇ ਨਾਲ ਉਹ ਵਿਆਹ ਵੀ ਕਰਵਾ ਬੈਠੀ ਹੈ। ਦੋਸਤੋ, ਜਦੋਂ ਹੌਲੀ ਹੌਲੀ ਫੋਨ ਆਉਣੇ ਜਾਣੇ ਬੰਦ ਹੋ ਜਾਂਦੇ ਹੈ ਤਾਂ ਫਿਰ ਸੰਪਰਕ ਕੀਤਾ ਜਾਂਦਾ ਉਸ ਸ਼ਹਿਰ ਦੇ ਕਿਸੇ ਬੰਦੇ ਦੇ ਨਾਲ, ਉਹਨੂੰ ਐਡਰੈਸ ਦਿੱਤਾ ਜਾਂਦਾ ਹੈ ਤੇ ਮਤਲਬ ਕੋਸ਼ਿਸ਼ ਕਰਦੇ ਆ ਕਿ ਉਸ ਪਰਿਵਾਰ ਤੱਕ ਪਹੁੰਚਣ ਦੀ ਜਿਸ ਪਰਿਵਾਰ ਦੇ ਨਾਲ ਮੇਰੀ ਪਤਨੀ ਰਹਿ ਰਹੀ ਹੈ, ਵਗੈਰਾ ਵਗੈਰਾ। ਮੋਬਾਈਲ ਚੇਂਜ ਕਰ ਲਏ ਜਾਂਦੇ ਆ, ਨੰਬਰ ਸਿਮ ਬਲੌਕ ਕੀਤੇ ਜਾਂਦੇ, ਪਤਾ ਨਹੀਂ ਕੀ ਕੀ ਕੀਤੀ ਜਾਂਦੀ ਹੈ ਹੇਰਾ ਫੇਰੀ ਦੇ ਨਾਲ ਗੁਜ਼ਾਰਨ ਲਈ ਜ਼ਿੰਦਗੀ, ਤਾਂ ਅਜਿਹੇ ਕਦਮ ਜਿਹੜੇ ਉਹ ਚੱਕੇ ਜਾਂਦੇ ਨੇ। ਉਹ ਫਿਰ ਪਤੀ ਵਿਚਾਰਾ ਇੱਧਰ ਬੱਚਿਆਂ ਨੂੰ ਆਪਣੀ ਗਲਵੱਕੜੀ 'ਚ ਲੈ ਕੇ ਜੋ ਰੋਂਦਾ ਹੈ ਨਾ, ਜੋ ਰੋਂਦਾ ਹੈ ਉਹ ਪਤੀ, ਬਸ ਉਹਦਾ ਰੋਣਾ ਹੋਇਆ ਜਿਹੜਾ ਮਤਲਬ ਅੱਥਰੂ ਨੇ ਉਹ ਵੇਖੇ ਨਹੀਂ ਜਾਂਦੇ। ਮੀਡੀਆ ਦੇ ਸਾਹਮਣੇ ਪਿੱਟਦਾ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਉਹ ਬੱਚੇ ਜਿਨ੍ਹਾਂ ਨੂੰ ਪਿਆਰ ਮੁਹੱਬਤ ਦੇ ਨਾਲ ਪਾਲਿਆ ਹੋਇਆ ਸੀਗਾ, ਔਰ ਜਿਹੜੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਇਸ ਕਰਕੇ ਛੱਡ ਕੇ ਚਲ ਗਈ ਕਿ ਮੈਂ ਤੁਹਾਡੇ ਭਵਿੱਖ ਨੂੰ ਵਧੀਆ ਬਣਾਵਾਂਗੀ। ਉਧਰ ਜਾ ਕੇ ਉਸਨੇ ਆਪਣੇ ਭਵਿੱਖ ਨੂੰ ਜ਼ਰੂਰ ਵਧੀਆ ਬਣਾ ਲਿਆ, ਪਰ ਇਹਨਾਂ ਦੀ ਬੱਚਿਆਂ ਦੀ ਤੇ ਘਰ ਵਾਲੇ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ ਹੈ। ਜੇ ਆਪਾਂ ਪਤਨੀਆਂ ਦੀ ਗੱਲ ਕਰ ਲਈਏ ਤਾਂ ਪਤਨੀਆਂ ਇਕੱਲੀਆਂ ਨਹੀਂ ਹੈ, ਬਹੁਤ ਸਾਰੇ ਪਤੀ ਵੀ ਅਜਿਹੇ ਨੇ ਜੋ ਪਤਨੀ ਵਿਚਾਰੀ ਘਰ ਦਾ ਗਹਿਣਾ ਗੱਟਾ ਵੇਚ ਕੇ ਆਪਣੇ ਪਤੀ ਨੂੰ ਇਸ ਉਮੀਦ ਨਾਲ ਭੇਜ ਦਿੰਦੀ ਹੈ ਕਿ ਜਾ ਜਾ ਕੇ ਬੱਚਿਆਂ ਦਾ ਭਵਿੱਖ ਬਣਾ, ਤਾਂ ਉਧਰ ਜਾ ਕੇ ਉਹ ਉਹ ਵੀ ਕਿਸੇ ਹੋਰ ਔਰਤ ਦੇ ਨਾਲ ਸੈਟਿੰਗ ਕਰਦਾ ਹੈ ਔਰ ਉਸ ਦੇ ਨਾਲ ਹੀ ਜ਼ਿੰਦਗੀ ਜਿਹੜੀ ਹੈ ਉਹ ਗੁਜ਼ਾਰਨੀ ਸ਼ੁਰੂ ਕਰ ਦਿੰਦਾ ਹੈ। ਲੇਕਿਨ ਸਵਾਲ ਇੱਥੇ ਪੈਦਾ ਹੁੰਦਾ ਦੋਸਤੋ ਕਿ ਰਿਸ਼ਤੇ ਤਾਂ ਤਾਰ-ਤਾਰ ਹੋ ਰਹੇ ਨੇ, ਕੀ ਉਹ ਦੁਬਾਰਾ ਇੰਡੀਆ ਵਾਪਸ ਨਹੀਂ ਆਉਣਗੇ? ਕੀ ਉਹ ਦੁਬਾਰਾ ਜਦੋਂ ਆਉਣਗੇ ਤਾਂ ਜਿਹੜੇ ਪਰਿਵਾਰ ਦੇ ਵੱਲੋਂ ਉਸ ਔਰਤ ਦੀ ਚਾਰ ਸੌ ਵੀਹ ਦੇ ਖਿਲਾਫ ਜਿਹੜੀ ਉਹਨੇ ਮਤਲਬ ਚਾਰ ਸੌ ਵੀਹ ਪਰਿਵਾਰ ਨਾਲ ਕੀਤੀ ਹੈ, ਉਸ ਧਾਰਾ ਦੇ ਤਹਿਤ ਤੇ ਹੋਰ ਕਈ ਧਾਰਾਵਾਂ ਦੇ ਤਹਿਤ ਉਸ ਤੇ ਕਾਰਵਾਈ ਨਹੀਂ ਹੋਏਗੀ? ਹੋਏਗੀ, ਸਾਰੀ ਕਾਰਵਾਈ ਹੋਏਗੀ। ਲੇਕਿਨ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜਦੋਂ ਉਹ ਇੰਡੀਆ ਆਏ ਤਾਂ ਉਹਨਾਂ ਦੀ ਉੱਪਰ ਕਾਨੂੰਨੀ ਜੋ ਵੀ ਦਾਅ ਪੇਚ ਹੈ ਉਹ ਜ਼ਰੂਰ ਚੱਲਣਗੇ। ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ, ਚਾਰ ਸੌ ਵੀਹ ਦੇ ਕੇਸ ਵਿੱਚ ਅੰਦਰ ਕੀਤਾ ਜਾਏਗਾ ਕਿ ਇੱਕ ਪਰਿਵਾਰ ਦੇ ਹੁੰਦਿਆਂ ਹੋਇਆਂ ਬਿਨਾਂ ਤਲਾਕ ਤੋਂ ਤੁਸੀਂ ਦੂਸਰੀ ਸ਼ਾਦੀ ਨਹੀਂ ਕਰਵਾ ਸਕਦੇ। ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ। ਬਹੁਤ ਸਾਰੀਆਂ ਪਤਨੀਆਂ ਗਈਆਂ ਹੋਈਆਂ ਆ, ਉਹ ਅੱਜ ਵੀ ਆਪਣੇ ਪਤੀ ਤੇ ਉਸ ਦੇ ਪਰਿਵਾਰਾਂ ਦੇ ਨਾਲ ਜੁੜੀਆਂ ਹੋਈਆਂ ਨੇ, ਵਫਾਦਾਰੀ ਨਿਭਾ ਰਹੀਆਂ ਨੇ, ਕੱਲੀ ਕੱਲੀ ਗੱਲ ਆਪਣੇ ਪਤੀ ਨਾਲ ਸ਼ੇਅਰ ਕਰਦੀਆਂ ਨੇ ਕਿ ਅੱਜ ਕੰਮ ਮਿਲਿਆ ਮੈਨੂੰ, ਨਹੀਂ ਮਿਲਿਆ, ਹੁਣ ਮੈਂ ਆਹ ਕਰਨ ਜਾ ਰਹੀ ਹਾਂ, ਆ ਕੇ ਫਿਰ ਮੈਂ ਗੱਲ ਕਰਾਂਗੀ, ਵਗੈਰਾ ਵਗੈਰਾ। ਤੇ ਬਹੁਤ ਸਾਰੇ ਪਤੀ ਵੀ ਅਜਿਹੇ ਨੇ ਜੋ ਪਤੀ ਦੇ ਧਰਮ ਨੂੰ ਪੂਰੀ ਸ਼ਿੱਦਤ ਦੇ ਨਾਲ ਨਿਭਾ ਵੀ ਰਹੇ। ਸੋ ਇਸ ਕਰਕੇ ਕਿਤੇ ਨਾ ਕਿਤੇ ਅੱਜ ਪੰਜਾਬ ਦੇ ਵਿੱਚ ਬੜੇ ਮਤਲਬ ਉਲਝੇ ਹੋਏ ਹਾਲਾਤ ਬਣੇ ਨੇ ਕਿ ਜਿਨ੍ਹਾਂ ਨੇ ਆਪਣਾ ਘਰ ਬਾਰ ਜ਼ਮੀਨਾਂ ਵੇਚ ਕੇ ਘਰ ਦੇ ਮੈਂਬਰ ਚੋਂ ਇੱਕ ਨੂੰ ਬਾਹਰ ਭੇਜ ਦਿੱਤਾ ਹੈ ਤਾਂ ਕਿ ਉਹ ਵਧੀਆ ਤਰੀਕੇ ਨਾਲ ਕਮਾਏਗਾ ਤਾਂ ਸਾਨੂੰ ਵੀ ਆਪਣੇ ਕੋਲ ਬੁਲਾ ਲਏਗਾ। ਪਰ ਕਈਆਂ ਦੇ ਤਾਂ ਇਹ ਸੁਪਨੇ ਅਧੂਰੇ ਰਹਿ ਜਾਂਦੇ ਨੇ ਤੇ ਕਈਆਂ ਦੇ ਇਹ ਪੂਰੇ ਵੀ ਹੋ ਜਾਂਦੇ ਨੇ। ਸੋ ਅੱਜ ਪੰਜਾਬ ਦੇ ਵਿੱਚ ਅਜੇ ਵੀ ਅਜੇ ਵੀ ਜਿਹੜੀ ਹੋੜ ਹੈ ਉਹ ਲੱਗੀ ਹੋਈ ਹੈ, ਪੂਰੀ ਤਰ੍ਹਾਂ ਹੋੜ ਲੱਗੀ ਹੋਈ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਵਿਦੇਸ਼ੀ ਧਰਤੀ ਤੇ ਜਾਈਏ ਤੇ ਡਾਲਰ ਕਮਾਈਏ। ਭਾਈ ਹੁਣ ਹਾਲਾਤ ਬਿਲਕੁਲ ਬਦਲ ਚੁੱਕੇ ਨੇ। ਇਹ ਪਹਿਲਾਂ ਵਾਲੇ ਹਾਲਾਤ ਨਹੀਂ ਹੈ ਜਿਹੜੇ ਪੰਜਾਹ ਸਾਲ ਪਹਿਲਾਂ ਵਾਲੇ ਹਾਲਾਤ ਸੀ। ਲੇਕਿਨ ਅਸਲ ਵਿੱਚ ਇਹਨਾਂ ਹਾਲਾਤਾਂ ਨੂੰ ਬਰਬਾਦ ਕਰਨ ਵਾਲਾ ਕੌਣ ਹੈ? ਕੋਈ ਹੋਰ ਨਹੀਂ ਹੈ, ਸਾਡੇ ਆਪਣੇ ਹੀ ਨੇ, ਜਿਨ੍ਹਾਂ ਕਰਕੇ ਉੱਥੇ ਦੀਆਂ ਸਰਕਾਰਾਂ ਕਾਨੂੰਨ ਇੰਨਾ ਕੁ ਸਖਤ ਕਰ ਦਿੰਦੀਆਂ ਨੇ ਕਿ ਕਈ ਵਾਰ ਉਹ ਟਰਮਸ ਐਂਡ ਕੰਡੀਸ਼ਨ ਜਿਹੜੀਆਂ ਹੁੰਦੀਆਂ ਨੇ ਉਹ ਅਸੀਂ ਫੁੱਲਫਿਲ ਹੀ ਨਹੀਂ ਕਰ ਸਕਦੇ। ਮਤਲਬ ਇੱਕ ਕਿਸਮ ਦਾ ਉਹ ਬੈਨ ਨਹੀਂ ਲਾਉਂਦੇ, ਲੇਕਿਨ ਕਾਗਜ਼ੀ ਕਾਰਵਾਈ ਇੰਨੀ ਸਖਤ ਕਰ ਦਿੰਦੇ ਆ ਕਿ ਉਹ ਅਸੀਂ ਟਰਮ ਐਂਡ ਕੰਡੀਸ਼ਨ ਜਿਹੜੀਆਂ ਉਹ ਪੂਰੀ ਤਰ੍ਹਾਂ ਫੋਲੋ ਨਹੀਂ ਕਰਦੇ। ਸੋ ਇਸ ਕਰਕੇ ਰਿਸ਼ਤੇ ਅੱਜ ਖਤਮ ਹੋ ਰਹੇ ਨੇ। ਜਿਹੜੇ ਲੋਕਾਂ ਨੇ, ਜਿਹੜੀਆਂ ਪਤਨੀਆਂ ਨੇ ਜਾਂ ਪਤੀਆਂ ਨੇ ਅਜਿਹਾ ਤਰੀਕਾ ਅਪਣਾਇਆ ਹੈ ਕਿ ਹੁਣ ਇਹਨਾਂ ਨੂੰ ਛੱਡੋ, ਉਹ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕਰ ਰਹੇ ਨੇ, ਕਿਉਂਕਿ ਬੱਚੇ ਉਹਨਾਂ ਨੂੰ ਮਾਫ ਨਹੀਂ ਕਰਨਗੇ, ਸੁਸਾਇਟੀ ਉਹਨਾਂ ਨੂੰ ਮਾਫ ਨਹੀਂ ਕਰੇਗੀ, ਰਿਸ਼ਤੇਦਾਰ ਉਹਨਾਂ ਨੂੰ ਮਾਫ ਨਹੀਂ ਕਰਨਗੇ, ਫਿਰ ਉਹ ਇਕੱਲੇ ਦੌਲਤ ਨੂੰ ਲੈ ਕੇ ਫਿਰ ਕੀ ਕਰਨ? ਸੋ ਇਸ ਕਰਕੇ ਦੋਸਤੋ, ਪਤੀ ਪਤਨੀ ਦੀ ਜਿਹੜੀ ਲਾਈਫ ਹੈ ਉਹ ਵਿਸ਼ਵਾਸ ਦੀ ਲਾਈਫ ਹੈ। ਤੁਸੀਂ ਦੇਖੋ, ਪਤੀ ਸਾਰਾ ਦਿਨ ਬਾਹਰ ਰਹਿੰਦਾ ਹੈ, ਜਿਹੜੀਆਂ ਪਤਨੀਆਂ ਸਰਵਿਸ ਦੇ ਵਿੱਚ ਹੈ ਉਹ ਆਪਣੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਚਲਾ ਰਹੀਆਂ ਨੇ, ਘਰ ਬੈਠਦੇ ਨੇ, ਦੁੱਖ ਸੁੱਖ ਕਰਦੇ ਨੇ, ਮੁਬਾਰਕਬਾਦ ਦੇ ਪਾਤਰ ਨੇ ਉਹ ਪਰਿਵਾਰ। ਤਾਂ ਜਿਹੜੇ ਪਤੀ ਅਲੱਗ ਹੈ, ਪਤਨੀ ਅਲੱਗ ਹੈ, ਹਾਲਾਂਕਿ ਉੱਥੇ ਪੈਸੇ ਦੀ ਕੋਈ ਕਮੀ ਨਹੀਂ ਹੈ, ਕਮੀ ਹੈ ਸਿਰਫ ਵਿਚਾਰਾਂ ਦੀ ਸਾਂਝ ਦੀ। ਉਹ ਸਾਂਝ ਜਿਹੜੀ ਹੈ ਉਹ ਕਿਤੇ ਨਾ ਕਿਤੇ ਮਿਸ ਹੋ ਰਹੀ ਹੈ, ਜਿਸ ਕਰਕੇ ਹੱਸਦੀ ਵਸਦੀ ਜ਼ਿੰਦਗੀ ਨਰਕ ਬਣ ਰਹੀ ਹੈ। ਔਰ ਬਹੁਤ ਸਾਰੇ ਅਜਿਹੇ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਜੋ ਮਿਹਨਤ ਮਜ਼ਦੂਰੀ ਕਰਦੇ ਨੇ, ਉਹਨਾਂ ਦੇ ਘਰ ਵਿੱਚ ਹਾਸਾ ਠੱਠਾ ਮਜ਼ਾਕ ਪੂਰੀ ਤਰ੍ਹਾਂ ਚੱਲਦਾ ਹੈ। ਅਜਿਹੇ ਪਰਿਵਾਰਾਂ ਦੇ ਉੱਪਰ ਉੱਪਰ ਵਾਲੇ ਦੀ ਕਿੰਨੀ ਦਇਆ ਹੈ। ਸੋ ਇਸ ਕਰਕੇ ਪੈਸੇ ਦੇ ਨਾਲ ਕਦੇ ਸੁੱਖ ਸ਼ਾਂਤੀ ਨਹੀਂ ਆਉਂਦੀ। ਸੁੱਖ ਔਰ ਸ਼ਾਂਤੀ ਜਦੋਂ ਵੀ ਆਵੇਗੀ, ਸਾਨੂੰ ਆਪਣੀ ਸੱਚਾਈ ਦੇ ਦੌਰਾਨ ਆਵੇਗੀ। ਜੇਕਰ ਆਪਾਂ ਕਿਸੇ ਨਾਲ ਸੱਚਾਈ ਤੇ ਨਹੀਂ ਉਤਰਦੇ ਤਾਂ ਅਸੀਂ ਅਸ਼ਾਂਤ ਹੋ ਜਾਵਾਂਗੇ। ਜੇ ਪੂਰੀ ਤਰ੍ਹਾਂ ਸੱਚਾਈ ਦੇ ਨਾਲ, ਸ਼ਿੱਦਤ ਦੇ ਨਾਲ, ਪੂਰੀ ਆਪਣੀ ਮਿਹਨਤ ਦੀ ਲਿਆਕਤ ਦੇ ਨਾਲ ਮਿਹਨਤ ਕਰਾਂਗੇ ਤਾਂ ਸਾਨੂੰ ਦੁਨੀਆ ਦੀ ਕੋਈ ਤਾਕਤ ਪਰੇਸ਼ਾਨ ਨਹੀਂ ਕਰ ਸਕਦੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।